ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਅਗਲੇ ਤਿੰਨ ਘੰਟਿਆਂ ਦੀ ਮੌਸਮ ਰਿਪੋਰਟ ਤੁਹਾਨੂੰ ਦਿਆਂਗੇ। ਸੋ ਜਿਵੇਂ ਕਿ ਤੁਹਾਨੂੰ ਸਵੇਰ ਦੀ ਵੀਡੀਓ ਦੇ ਵਿੱਚ ਦੱਸਿਆ ਸੀ ਕਿ ਗਰਜ ਲਿਸ਼ਕ ਨਾਲ ਅੱਜ ਮੀਂਹ ਦਰਜ ਹੋਣਗੇ, ਘੱਟ ਖੇਤਰੀ ਕਾਰਵਾਈਆਂ ਦੀ ਉਮੀਦ ਅੱਜ ਵੀ ਰਹਿਣੀ ਸੀ। ਦੁਪਹਿਰ ਤੋਂ ਬਾਅਦ ਗਰਜ ਲਿਸ਼ਕ ਨਾਲ ਜਿਹੜੇ ਬੱਦਲ ਹੈ ਉਹ ਬਣਨੇ ਸ਼ੁਰੂ ਹੋਏ ਤੇ ਤਿੰਨ ਕੁ ਵਜੇ ਦੇ ਆਸ-ਪਾਸ ਜਿਹੜਾ ਜਾਂ ਲੁਧਿਆਣੇ ਦੇ ਕੁਝ ਪੱਛਮੀ ਭਾਗ, ਡੇਹਲੋਂ, ਰਾਏਕੋਟ, ਅਹਿਮਦਗੜ੍ਹ, ਛਪਾਰ, ਇਹਨਾਂ ਖੰਡਾਂ ਦੇ ਵਿੱਚ, ਇਹਨਾਂ ਖੇਤਰਾਂ ਦੇ ਵਿੱਚ ਮੀਂਹ ਲੱਗੇ। ਲੁਧਿਆਣਾ ਦੇ ਪੱਛਮੀ ਭਾਗਾਂ ਦੇ ਵਿੱਚ ਮੀਂਹ ਲੱਗੇ। ਰੋਪੜ ਦੇ ਕੁਝ ਖੇਤਰ, ਹੁਸ਼ਿਆਰਪੁਰ ਦੇ ਕੁਝ ਖੇਤਰਾਂ ਤੱਕ ਮੀਂਹ ਸੀਮਿਤ ਰਹੇ ਤੇ ਇਸ ਵੇਲੇ ਨਿਊ ਚੰਡੀਗੜ੍ਹ ਦੇ ਵਿੱਚ ਜਾਂ ਚੰਡੀਗੜ੍ਹ ਦੇ ਵਿੱਚ, ਮੋਹਾਲੀ ਦੇ ਵਿੱਚ ਕਿਤੇ ਨਾ ਕਿਤੇ ਇਸ ਵੇਲੇ ਹਲਕੇ ਤੋਂ ਲੈ ਕੇ ਦਰਮਿਆਨੇ ਛਰਾਟੇ ਜਿਹੜੇ ਲੱਗ ਰਹੇ ਨੇ। ਇਸ ਤੋਂ ਇਲਾਵਾ ਜੇਕਰ ਇਸ ਵੇਲੇ ਦੀਆਂ ਤਸਵੀਰਾਂ ਸੈਟਲਾਈਟ ਦੇਖਦੇ ਹਾਂ ਤੇ ਕੁਝ ਜਿਹੜੇ ਆਪਣੇ ਬਾਰਡਰ ਏਰੀਏ ਦੇ ਸਰਹੱਦੀ ਜ਼ਿਲ੍ਹੇ ਆ, ਸ੍ਰੀ ਅੰਮ੍ਰਿਤਸਰ ਸਾਹਿਬ ਤੇ ਗੁਰਦਾਸਪੁਰ ਦੇ ਜ਼ਿਲ੍ਹਿਆਂ ਦੇ ਵਿੱਚ ਕੁਝ ਹਲਕਿਆਂ ਦੇ ਵਿੱਚ ਇਸ ਵੇਲੇ ਮੀਂਹ ਜਾਰੀ ਨੇ, ਜਿਨ੍ਹਾਂ ਦੇ ਵਿੱਚ ਅਟਾਰੀ, ਅਜਨਾਲਾ, ਡੇਰਾ ਬਾਬਾ ਨਾਨਕ, ਇਹਨਾਂ ਖੇਤਰਾਂ ਦੇ ਵਿੱਚ ਕਿਤੇ ਘੱਟ ਖੇਤਰੀ ਕਾਰਵਾਈਆਂ ਹੋ ਰਹੀਆਂ ਨੇ। ਸੋ ਆਉਂਦੇ ਇੱਕ ਦੋ ਘੰਟਿਆਂ ਤੱਕ ਇਹ ਬੱਦਲ ਹੋਰ ਬਣ ਸਕਦੇ ਨੇ, ਖਾਸ ਕਰ ਇੱਧਰ ਹੁਸ਼ਿਆਰਪੁਰ ਦੇ ਪੱਛਮੀ ਭਾਗ, ਜਲੰਧਰ, ਇਹਨਾਂ ਖੇਤਰਾਂ ਤੱਕ ਵੀ ਕਿਤੇ ਨਾ ਕਿਤੇ ਛਰਾਟੇ ਜਿਹੜੇ ਆ ਪਹੁੰਚ ਸਕਦੇ ਨੇ। ਮੋਗੇ ਜ਼ਿਲ੍ਹੇ ਦੇ ਵਿੱਚ ਬੱਦਲ ਬਣ ਗਿਆ ਤੇ ਇੱਥੇ ਵੀ ਛਰਾਟੇ ਪਹੁੰਚਣਗੇ। ਬਠਿੰਡਾ, ਸ੍ਰੀ ਮੁਕਤਸਰ ਸਾਹਿਬ, ਇੱਥੇ ਜਿਹੜਾ ਮੌਸਮ ਹੈ ਲਗਭਗ ਸਾਫ਼ ਬਣਿਆ ਹੋਇਆ ਤੇ ਜੇਕਰ ਬੱਦਲ ਇੱਥੇ ਬਣਦਾ ਤੇ ਇੱਥੇ ਵੀ ਹਲਕੇ ਦਰਮਿਆਨੇ ਛਰਾਟੇ ਪਹੁੰਚ ਕਰ ਸਕਦੇ ਨੇ। ਫਿਰੋਜ਼ਪੁਰ, ਫਾਜ਼ਿਲਕਾ ਤੇ ਅਬੋਹਰ ਤੇ ਇੱਧਰ ਆ ਜੀ ਆਪਾਂ ਜਲਾਲਾਬਾਦ, ਸ੍ਰੀ ਤਰਨਤਾਰਨ ਸਾਹਿਬ, ਇੱਥੇ ਵੀ ਹਲਕੇ ਦਰਮਿਆਨੇ ਜਿਹੇ ਛਰਾਟੇ ਕੁਛ ਹਲਕਿਆਂ ਦੇ ਵਿੱਚ ਪਹੁੰਚ ਕਰ ਸਕਦੇ ਨੇ, ਬਹੁਤੇ ਖੇਤਰ ਸਾਫ਼ ਰਹਿਣਗੇ। ਮੋਟੇ ਤੌਰ 'ਤੇ ਜੇਕਰ ਆਪਾਂ ਗੱਲ ਕਰਦੇ ਹਾਂ ਤੇ ਸ੍ਰੀ ਅੰਮ੍ਰਿਤਸਰ ਸਾਹਿਬ, ਗੁਰਦਾਸਪੁਰ ਦੇ ਖੇਤਰਾਂ ਦੇ ਵਿੱਚ ਇਸ ਵੇਲੇ ਤਕੜਾ ਜਿਹੜਾ ਬੱਦਲ ਹੈ ਉਹ ਲਹਿੰਦੇ ਤੋਂ ਚੜ੍ਹਦੇ ਵੱਲ ਨੂੰ ਕੂਚ ਕਰ ਰਿਹਾ ਤੇ ਇਹਨਾਂ ਖੇਤਰਾਂ ਦੇ ਵਿੱਚ ਮੀਂਹ ਪਹੁੰਚਣਗੇ। ਕੁਛ ਖੇਤਰ ਜਿਹੜੇ ਪਠਾਨਕੋਟ ਦੇ ਵੀ ਹੋ ਸਕਦੇ ਨੇ। ਹਰਿਆਣੇ ਦੇ ਵਿੱਚ ਜੇਕਰ ਗੱਲ ਕਰਦੇ ਹਾਂ ਤੇ ਸਹਾਰਨਪੁਰ ਦੇ ਲਾਗੇ ਪੱਛਮੀ ਭਾਗਾਂ ਦੇ ਵਿੱਚ ਯੂਪੀ ਦੇ ਤਗੜਾ ਬੱਦਲ ਇਸ ਵੇਲੇ ਬਣਿਆ ਹੋਇਆ, ਜਿਹੜਾ ਕਿ ਕਰਨਾਲ ਜ਼ਿਲ੍ਹਾ, ਪੰਚਕੂਲਾ ਤੇ ਇੱਧਰ ਯਮੁਨਾ ਨਗਰ ਸਾਈਡ ਬੱਦਲ ਜਿਹੜੇ ਮੀਂਹ ਲਵਾਉਣਗੇ। ਬਾਕੀ ਬਹੁਤ ਹੀ ਖੇਤਰ ਜਿਹੜੇ ਹਰਿਆਣੇ ਦੇ ਵੀ ਇਸ ਵੇਲੇ ਸਾਫ਼ ਚੱਲਦੇ ਹੋਏ ਨੇ। ਜਿਹੜਾ ਐਲ ਪੀ ਏ ਪ੍ਰਭਾਵਿਤ ਕਰ ਰਿਹਾ ਸੀ ਬੀਤੇ ਤਿੰਨ ਚਾਰ ਦਿਨਾਂ ਤੋਂ ਘੱਟ ਦਬਾਅ ਦਾ ਖੇਤਰ, ਉਹ ਅੱਗੇ ਬਾਰਡਰ ਤੋਂ ਪਾਰ ਲੰਘ ਚੁੱਕਿਆ, ਪਾਕਿਸਤਾਨ ਵੱਲ ਨੂੰ ਕੂਚ ਕਰ ਚੁੱਕਿਆ। ਇਸ ਕਰਕੇ ਤੁਸੀਂ ਦੇਖ ਸਕਦੇ ਆ ਕਿ ਪਾਕਿਸਤਾਨ ਦੇ ਬਹੁਤੇ ਭਾਗਾਂ ਦੇ ਵਿੱਚ ਇਸ ਵੇਲੇ ਮੀਂਹ ਜਿਹੜੇ ਆ ਜਾਰੀ ਨੇ ਤੇ ਘੱਟ ਖੇਤਰੀ ਕਾਰਵਾਈਆਂ ਚੜ੍ਹਦੇ ਪੰਜਾਬ ਦੇ ਵਿੱਚ ਹੋ ਰਹੀਆਂ ਨੇ ਤੇ ਆਉਂਦੇ ਦੋ ਤਿੰਨ ਘੰਟਿਆਂ ਦੇ ਵਿੱਚ ਇਹ ਕਾਰਵਾਈਆਂ ਕੁਝ ਹੋਰ ਖੇਤਰਾਂ ਤੱਕ ਵੀ ਪਹੁੰਚ ਕਰ ਸਕਦੀਆਂ ਨੇ। ਧੰਨਵਾਦ।